ਹੁਣ ਵਿਊ ਦੇਈ। ਹੈਂ, ਕਿਵੇਂ ਦਾ ਲੱਗਦਾ? ਖੋਦਾ ਭਾਈ, ਖੋਦਾ ਭਾਈ, ਖੋਦਾ ਭਾਈ। ਭਾਈ ਮੋਟੇ ਨੇ ਇੰਟਰਲੌਕ ਟਾਈਲਾਂ ਵਾਲੀ ਫੈਕਟਰੀ ਵੀ ਖੋਲ ਲਈ ਜੇ, ਕਿਸੇ ਨੇ ਆਰਡਰ ਕਰਨਾ ਹੋਏ ਕਰ ਸਕਦੇ ਤੁਸੀਂ। ਕਰੋਗੇ?
ਬਾ ਫਰਮੇ ਨਵੇਂ ਲਿਆਉਣੇ ਵਾ।
ਕਿਹੜੇ?
ਉਹ ਹੋਰ ਸ਼ੇਪ ਦੇ ਹੁੰਦੇ ਆ ਉਹ।
ਲਓ ਜੀ, ਸਾਹਮਣੇ ਮੋਟਾ ਭੈਣ, ਇਧਰ ਮੋਟਾ ਭੈਣ ਕੇ ਮੰਮੀ ਮੈਨ, ਇਧਰ ਪ੍ਰਭਾ ਭੈਣ, ਏਕਮ ਭੈਣ, ਹਾਲੀਨ ਭੈਣ, ਗੁਰਦੀਪ ਭੈਣ, ਨਾਲ ਆ ਕਾਨ ਖਜੂਰੀ ਭੈਣ। ਵੇਖ ਲਓ ਇਹਦਾ ਫੈਸ਼ਨ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਜੀ, ਸਾਹਮਣੇ ਮੋਟਾ ਭੈਣ, ਇਧਰ ਮੋਟਾ ਭੈਣ ਕੇ ਮੰਮੀ ਮੈਨ, ਇਧਰ ਪ੍ਰਭਾ ਭੈਣ, ਏਕਮ ਭੈਣ, ਹਾਲੀਨ ਭੈਣ, ਗੁਰਦੀਪ ਭੈਣ, ਨਾਲ ਆ ਕਾਨ ਖਜੂਰੀ ਭੈਣ। ਵੇਖ ਲਓ ਇਹਦਾ ਫੈਸ਼ਨ, ਇਹਦਾ ਫੈਸ਼ਨ ਵੇਖ ਲਓ। ਲਓ ਜੀ, ਦੇਖ ਸਕਦੇ ਤੁਸੀਂ ਫੈਸ਼ਨ ਇਹਦਾ। ਲਓ।
ਫੈਸ਼ਨ ਤਾਂ ਕੋਈ ਨਹੀਂ, ਜਿਮ ਚਲੇ।
ਸਭ ਜਰੈਨ ਨੂੰ ਵਿਊ ਦੇਈ। ਹੈਂ, ਕਿਵੇਂ ਦਾ ਲੱਗਦਾ?
ਗਰਮੀ ਆ ਗਈ ਯਾਰ।
ਖੋਦਾ ਭਾਈ, ਖੋਦਾ ਭਾਈ, ਖੋਦਾ ਭਾਈ।
ਉਹ ਕਰਤਾ ਸਟਾਰਟ, ਸੱਚ ਆਰਡਰ ਵੀ ਆਉਣ ਲੱਗ ਪਿਆ ਲੈ।
ਭਾਈ ਮੋਟੇ ਨੇ ਇੰਟਰਲੌਕ ਟਾਈਲਾਂ ਵਾਲੀ ਫੈਕਟਰੀ ਵੀ ਖੋਲ ਲਈ ਜੇ, ਕਿਸੇ ਨੇ ਆਰਡਰ ਕਰਨਾ ਹੋਏ ਕਰ ਸਕਦੇ ਤੁਸੀਂ।
ਨਹੀਂ, ਆਰਡਰ ਆਉਣ ਵੀ ਲੱਗ ਪਿਆ ਲਾਗੇ ਬੰਨੇ ਪਿੰਡਾਂ ਦੇ ਸਾਰਿਆਂ ਦੇ ਲੋਕਾਂ ਨੇ ਬਹੁਤ ਵਧੀਆ ਸ਼ਹਿ ਦਿੱਤਾ, ਵਧੀਆ ਲੋਕ ਚਾਰ ਘਰ ਆਰਡਰ ਵੀ ਕਰ ਗਏ, ਚਾਰ ਕੋਠੀਆਂ ਨਵੀਆਂ ਬਣਦੀਆਂ ਪਈਆਂ ਉਹਨਾਂ ਦੇ ਪਿੰਡਾਂ ਦੇ।
ਕਿੰਨੀ ਟਾਇਲ ਆਰਡਰ ਕਰਕੇ?
ਹੈ, ਹਜ਼ਾਰ ਹਜ਼ਾਰ ਟਾਇਲ ਆਰਡਰ ਕਰਕੇ।
4000 ਟਾਇਲ ਦਾ ਆਰਡਰ ਆ ਗਿਆ ਤੁਹਾਨੂੰ?
ਹਾਂ।
ਵਾਓ, ਤੁਸੀਂ
ਬਾ ਫਰਮੇ ਨਵੇਂ ਲਿਆਉਣੇ ਵਾ।
ਕਿਹੜੇ?
ਉਹ ਹੋਰ ਸ਼ੇਪ ਦੇ ਹੁੰਦੇ ਆ, ਉਹ ਆਪਣੇ ਕੋਲ ਦੂਜੇ ਆ।
ਮੈਂ ਕਦੋਂ ਤੋਂ ਚਾਲੂ ਕਰ ਰਹੇ ਪਹਿਲੀ?
ਅਸੀਂ ਮੇਬੀ 10 ਦਿਨਾਂ ਦੇ ਵਿੱਚ ਵਿੱਚ ਪ੍ਰੋਪਰ ਸੈਟਅਪ ਲਾ ਕੇ, ਸਾਰਾ ਕੁਝ ਸੈਟਅਪ ਕਰਕੇ।
ਵਾਹ। ਤੇ ਟਾਈਲਾਂ ਲੋਕਾਂ ਨਾਲੋਂ ਘੱਟ ਰੇਟ ਤੇ ਦਓਗੇ ਤੁਸੀਂ?
ਹਾਂ, ਕਿਉਂਕਿ ਆਪਾਂ ਬਈ ਉਹਦੇ ਹੀ ਫਾਇਦਾ ਹੈ ਨਾ, ਆਪਾਂ ਪਿੰਡ ਵਾਲੇ ਹੀ ਲਾਉਣੇ ਨਾ ਕਾਰੀਗਰਾਂ ਦੇ ਲਾਗੇ ਵਾਲੇ, ਤੇ ਲੇਬਰ ਜੇ ਸਸਤੀ ਰਹੂਗੀ ਤੇ ਫਿਰ ਕਾਸਟ ਵੀ ਸਸਤੀ ਰਹੂਗੀ, ਫਿਰ ਰੇਟ ਵੀ ਸਸਤੀ ਹੋਊਗੀ।
ਰੁਪਈਆ 2 ਰੁਪਈਏ ਘੱਟ ਹੀ। ਵੈਰੀ ਗੁੱਡ, ਬਹੁਤ ਜ਼ਿਆਦਾ ਤਰੱਕੀ ਕਰੂੰਗਾ। ਲਵ you ਨੇ।
ਬਹੁਤ ਯਾਦਾਂ ਜੁੜੀਆਂ ਇਸ ਬੱਸ ਅੱਡੇ ਨਾਲ। Guggu, ਕਿੰਨੀਆਂ ਯਾਦਾਂ ਜੁੜੀਆਂ ਆਪਣੀਆਂ?
ਸ਼ੁਰੂ ਹੀ ਇੱਥੇ ਆ।
ਸ਼ੁਰੂ ਹੀ ਇੱਥੋਂ ਇਹ ਵੀਡੀਓ ਬਣਾਉਣ ਲੱਗੇ ਜਦੋਂ ਅਸੀਂ ਇਹ ਬੱਸ ਅੱਡੇ ਚੋਂ।
ਸ਼ੁਰੂ ਹੀ ਇੱਥੇ ਆਏ ਆ।
ਹਾਂ, ਆਈਲੈਟਸ 4.5 ਬੈਂਡ।
ਆ ਇੱਥੇ।
ਹਾਂ, 4.5 ਬੈਂਡ। ਸਤਿ ਸ੍ਰੀ ਅਕਾਲ, good morning, have a nice day, love you all Snapchat family. ਖੜ ਜਾ, ਦੱਸ ਉਹ ਗੱਲਾਂ ਨਹੀਂ ਸਾਡਾ ਬੇਬੇ ਨੇ ਥੱਲੇ ਦੇਤੀ। ਓਹੋ ਬ్రో ਯਾਰ, you are very wrong driver. ਲਓ ਜੀ, ਸਤਿ ਸ੍ਰੀ ਅਕਾਲ। ਇੱਥੇ ਇਸ ਅੱਡੇ ਨਾਲ ਜੁੜੇ ਅਸੀਂ, ਬਹੁਤ ਮੋਹ ਪਿਆਰ ਸਾਡਾ। ਸੋ ਅਸੀਂ ਹੁਣ ਆਏ ਹਾਂ ਇੱਥੋਂ ਪਾਰਸਲ ਰਿਸੀਵ ਕਰਨ ਆਪਣਾ। Love you all, thank you so much. Audience ਸਾਨੂੰ ਬਹੁਤ ਵੇਖ ਰਹੀ ਆ, ਹੱਸ ਰਹੇ ਸਾਰੇ ਵੇਖ ਕੇ।
ਹੱਸਦੀ ਹੋਈ ਸਨੋਵਰ ਨੂੰ ਵੇਖ ਕੇ, ਕਹਿੰਦੀ ਖੱਚ ਜੇ ਕਿੱਧਰ ਫਿਰਦੇ, ਇਹ ਕਿੱਧਰ ਆ ਗਏ।
ਕਿਵੇਂ ਹੱਸੀ ਜਾਂਦੀ ਇੱਧਰ ਵੇ, ਕਿਵੇਂ ਭਰਿਆ ਪਿਆ।
ਬੱਸ ਲਾ ਕੇ ਆਪਾਂ ਖੜ ਜੀਏ।
ਇੱਧਰ ਅੱਜ ਭਾਲੀਏ, ਥੋੜੇ ਜਿਹੇ ਪੈਸੇ ਵਟਾਂਗੇ। 10 ਕੁ ਜਣੇ ਆਏ ਨੇ ਆਪਣੀ ਗੱਡੀ 'ਚ।
ਆਓ ਤੇ ਲਾਉਣੇ
20 ਰੁਪਏ ਸਵਾਰੀ ਕਰਦਾ।
ਮੋਗਾ ਮੋਗਾ ਮੋਗਾ, ਭੁੰਦਰੀ ਭੁੰਦਰੀ ਭੁੰਦਰੀ, ਚੜਾ ਚੜਾ ਚੜਕ ਚੱਕ ਤਨ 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 ਤਨ, ਅੰਮ੍ਰਿਤਸਰ ਅੰਮ੍ਰਿਤਸਰ ਨਾ ਜੰਡਿਆਲਾ ਜੰਡਿਆਲਾ ਜੰਡਿਆਲਾ, ਜਗਰਾਉਂ ਜਗਰਾਉਂ ਜਗਰਾਉਂ, ਆਜੋ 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 ਬਾਈ।
ਤਾਂ ਜਿਹੜੇ ਅਸੀਂ ਬੱਸ ਅੱਡੇ 'ਚ ਮਸ਼ਹੂਰ ਹੋਏ ਸੀ ਨਾ, ਉਹਦੇ 'ਚ ਖੜੇ ਅੱਜ ਅਸੀਂ।
ਆਓ ਵੇਖ ਕੇ ਬੋਰਡ ਤੋਂ ਫੋਟੋ। ਇਹ ਉਹ ਪੀਣਾ ਕੀਵੀ ਵਾਲਾ, ਅੱਗੇ ਕੀਵੀ ਵਾਲੇ ਪੀਣਾ ਵਾ, ਕੁਝ ਨਹੀਂ ਮਿਲਣਾ ਬਈ। ਕਾਫੀ ਉੱਪਰ ਕੌਣ ਪੀਣਾ ਜੂਸ ਦੱਸੀ, ਜਾਂ ਆਪੇ ਲਾਇਆ ਫਿਰ ਜਾ ਕੇ।
ਤੂੰ ਪੈਸੇ ਲਾਉਣ ਦਾ ਮਾਰਾ ਨਹੀਂ ਕੀਤੀ ਆਉਂਦਾ
ਅੱਗੇ ਨਹੀਂ ਲਾਏ ਉਹ ਹੁਣ ਜਦ ਮੈਂ ਤੇਰੇ ਸਿਹਤ ਤੇ ਧਿਆਨ ਰੱਖਣਾ, ਮੈਂ ਜਾਂ ਕਾਫੀ ਉੱਪਰ ਨਹੀਂ ਜੂਸ ਪੀਣ ਦੇਣਾ।
ਅੱਗੇ ਲਾ ਕੇ ਦੱਸੀ ਤੇ ਜਾਣਾ। ਨਹੀਂ, ਮੇਰੀ ਸਿਹਤ ਆਵੇ ਹੁਣ ਗੁੱਡ ਆ, ਬਹੁਤ ਵੈਰੀ ਗੁੱਡ ਆ।
ਅੱਗੇ ਤੂੰ ਕੀਵੀ ਪੀਣਾ ਜਿਵੇਂ ਘਰੇ ਤਾਂ।
ਤੇ ਤਾਂ ਤੱਕ ਇੱਥੇ ਪੀ ਲਾਂ, ਘਰੇ ਨਹੀਂ ਪੀਤਾ ਜਾਂਦਾ।
ਨਹੀਂ ਪੀਣੀ, ਨੋ ਨੋ ਬਜਟ।
ਆ ਸਿੱਧੀ ਗੱਲ ਕਰ, ਬਜਟ ਐਡੀ
ਹਾਂ ਹੈ ਨਹੀਂ ਬਸ ਗੱਡੀ ਬਹਿ, ਨਹੀਂ ਪੀਣਾ, ਨਹੀਂ ਪੀਣੀ।
ਬਜਟ ਹੀ ਹੈ ਨਹੀਂ ਤੇਰਾ।
ਕੀ ਆ ਫੋਟੋ ਉਹ ਵੇਖ ਲੈ, ਕੀ ਆ ਉਹਦੇ ਵਿੱਚ ਹੈ ਕੀ ਦੱਸ ਮੈਨੂੰ, ਕੀ ਉਹਦੇ ਵਿੱਚ ਵੇਖਣ ਨੂੰ?
ਮੈਂ ਤੈਨੂੰ ਨਿੱਕ ਬੇਕਰ ਲੈ ਕੇ ਆਉਂਗਾ, ਕੁੜੀ ਵਾਂਗੂ ਕੇਕ ਖਵਾਉਂ ਤੈਨੂੰ।
ਨਹੀਂ ਮੈਂ ਨਹੀਂ ਨਾਲ, ਫਿਰ ਉਹ ਵੀ ਲੈ ਕੇ ਆਈ ਨਾ ਨਾਲ।
ਮੈਂ ਦੇਖ ਕਿੱਦਾਂ ਕੁੜੀ ਖਾਂਦੀ, ਏਦਾਂ ਤੈਨੂੰ ਨਾ ਖਵਾਵਾਂ ਨਾ ਤਾਂ।
ਇਹ ਰੰਗ ਕੱਢ ਕੇ ਆਉਣਾ ਤੂੰ ਵੀ ਆਪਦਾ। ਲੈ ਫੜ ਜੂਸ, ਤਾਂ ਜੂਸ ਜੂਸ ਕਰਦਾ ਸੀਗਾ।
Love you bro, love you too.
ਨਾ ਵੇਲਾ ਤੇਰਾ ਵਧੀਆ ਲਿਖਾ ਕੇ ਲੈ ਨਾ ਮੈਂ।
Free ਦਾ
ਡਿਮਾਂਡ ਪੂਰੀ ਕੀਤੀ ਨਹੀਂ ਕੀਤੀ ਪਰ ਇਹ ਦੱਸ।
ਨਹੀਂ, ਹਰਾਮ ਦਾ ਨਾ ਲੈ ਦਿੰਦਾ, ਹਰਾਮ ਦਾ
ਨਹੀਂ ਬਾਲਾ ਹੋ ਜਾਣਾ, ਚੱਲ ਠੀਕ ਜਾਇਜ਼ ਜਾਇਜ਼ ਕਰ ਲਈਏ। ਪੀਣ ਲੱਗੇ ਨਾ ਪੜ ਪੜ ਠੀਕ ਹੈ, ਪੀਣ ਨੂੰ ਜੀ ਨਹੀਂ ਕਰਦਾ ਹੁਣ।
ਪੀਣ ਨੂੰ ਵਾਕਈ ਦਿਲ ਨਹੀਂ ਕਰਦਾ, ਖੋਲਣ ਪੜਾ ਲੈ
ਦੋਵੇਂ ਭਰਾ ਭਰਾ ਸ਼ੇਅਰ ਕਰ ਲਿਓ, ਦੱਸ ਮੂੰਹ ਵੱਲ ਵੇਖੀ ਜਾਂਦਾ ਵੇਖੀ। ਕੋਈ ਨਾ ਰੋਜ਼ਾ ਵਾਰੀ ਆਉਂਦੀ ਤੇਰੀ। ਜਾ ਚੱਲ ਐ ਨਾ ਕਰ ਯਾਰ, ਸ਼ੇਅਰ ਕਰੋ, ਥੱਲੇ ਕਰ।
ਆ। ਮੈਨੂੰ ਸਪਾਂਸਰ ਆ, ਪਰ ਜਿਹੜੀ ਇੱਕ ਚਵਲ ਮਾਰਦੀ ਨਾ ਇੱਥੇ ਨੇ ਆ
ਤੇਰਾ ਨਾਂ ਲਿਖਾਇਆ ਐਡਾ ਵੱਡਾ ਭਾਈ, ਪੀਣ ਲੱਗੇ ਵੇਖਿਆ ਤੈਨੂੰ ਪਤਾ ਲੱਗੇ ਮੋਟੀ ਹੋਵੇ ਤੂੰ ਮੇਰੇ ਚੀਜ਼ਾਂ ਨੂੰ ਜੋ ਤੂੰ ਪਿਆਰ ਆ। ਮੈਂ
ਇਹ ਤਾਂ ਦਿਲ ਨਹੀਂ ਕਰਨ ਦਿਆ ਹੁਣ ਪੀਣ ਨੂੰ, ਸੌ ਲੱਗੇ। ਇਧਰੋਂ ਤਾਂ ਚੰਗਾ ਲੱਗਦਾ, ਇਧਰੋਂ ਨਹੀਂ ਚੰਗਾ ਲੱਗਣ ਦਿਆ ਜੀ ਮੈਨੂੰ।
ਫੜਿਆ ਹੋਵੇ ਭੱਜ ਕੇ। ਯਾਰ ਸਹੀ ਆ ਨਾਂ ਜੋ ਲਿਖਾਇਆ ਯਾਰ, ਚੱਕ ਰੇ ਗਰੀਬੀ ਬਸ।
ਸਪਾਂਸਰਡ ਸਨੋਵਰ ਬਲ।
ਸਪਾਂਸਰ ਮੂੰਹ ਚੜ ਜਾਂਦਾ ਆਪਣੇ ਸਪਾਂਸਰ।
ਸਾਡੀ ਅੰਗਰੇਜ਼ੀ ਵੀ ਮਾੜੀ ਆ ਤੇ ਸਾਡੀ ਵਜ੍ਹਾ ਵੀ ਮਾੜੀ ਆ ਜੀ। ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗੇ ਸਾਨੂੰ ਥੋੜਾ ਜਿਹਾ ਪੈਸਾ ਦਿੱਤਾ ਜਾਵੇ, ਅਸੀਂ ਥੋੜੇ ਤਗੜੇ ਹੋਈਏ। ਆ ਦੋ ਦੋ ਪੀਸ
ਆ ਇੱਥੇ ਨਾ ਆਪਦਾ ਲਿਖਾਈਏ ਗੁੱਗੂ ਤੇ ਬੱਲ।
ਆਪਦਾ। ਅਸੀਂ ਇਹ ਤੇ ਦੇਖੋ, ਅਸੀਂ ਤਾਂ ਇੰਨੇ ਜ਼ਿਆਦਾ ਗਰੀਬ ਆ ਨਾ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਸੀਂ ਤਾਂ ਇਹਨੂੰ ਗਲਾਸ ਚ ਪਾ ਲੈਂਦੇ ਆ, ਫਿਰ ਪੀਂਦੇ ਆ। ਇਹਨੂੰ ਤਾਂ ਸੱਟ ਦੇਈਦਾ ਸੀ।
ਚੰਗੇ ਖੁੱਬਿਆ ਲੱਗਦਾ ਭਾਈ।
ਫੋਨ 'ਚ ਖੁੱਬ ਕੇ ਵੇਖ ਕਿੱਦਾਂ ਅੰਨਾ ਹੋਇਆ।
ਨਾ ਸਹੇਲੀ ਨਾਲ ਗੱਲ ਕਰਦਾ ਪਿਆ ਨਾ,
ਇੱਧਰ ਵੇਖ ਮਾਮਾ, ਮਾਮਾ ਲੈ।
ਸਹੇਲੀ ਨਾਲ ਗੱਲ ਕਰ ਰਿਹਾ ਜਾਂ ਲਾਈਟ ਮਾੜੀ ਆਪਣੀ ਬਈ।
ਨਹੀਂ ਲੈਟ ਤੁਹਾਨੂੰ ਦੇਖਣ ਲੱਗ ਪਿਆ, ਮੇਰੇ ਨੂੰ ਬ੍ਰਾਈਟਨੈਸ ਵੱਧ ਗਈ ਹੋਈ।
ਸਹੇਲੀ ਕਿੰਨੀ ਇੰਨਾ ਗਲੋ ਆ ਗਿਆ ਇੱਕ ਨਾਮ।
ਕਹਿੰਦਾ ਗੱਡੀ ਬੈਕ ਕਰਦੇ ਕਿਤੇ ਨਾ,
ਸਹੇਲੀ ਕਿਨ ਹਾਏ ਵੀਡੀਓ ਇੰਨਾ ਗਲੋ ਆ ਗਿਆ ਇੱਕ ਨਾਮ, ਕੀ ਲਾਇਆ ਉਹਨੇ ਕਹਿੰਦੀ
ਇਹ ਨਜ਼ਾਰਾ ਮੇਰੇ ਤੇ ਫਲੈਸ਼ ਲਾਈਟ ਮਾਰਿਆ ਕਰੇ ਇਦਾਂ।
ਆਪ ਦੇ ਮਾਰੀ।
ਉਹ ਬੜਿਆ ਸੇਕ ਹੀ।
ਕਿੱਥੇ Guggu, ਕਿੱਥੇ Guggu? Guggu, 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 ਆ ਲੱਭ ਗਿਆ, ਕਿੱਥੇ ਆ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।